ਹੁਣ ਆਹ ਵੇਖੋ ਮੀਂਹ ਪੈਣ ਡਿਆ, ਅਸੀਂ ਮਾਵਾਂ ਧੀਆਂ ਬਾਹਰ ਆ। ਮੇਰੇ ਪੇਕੇ ਪਰਿਵਾਰ ਨੇ ਮਤਲਬ ਵੀ ਸਾਰਾ ਸਮਾਨ ਕੱਢ ਕੇ ਤੇ ਆਹ ਬਾਹਰ ਰੱਖ ਦਿੱਤਾ। ਤੇ ਹੁਣ ਤੁਸੀਂ ਆਪ ਦੱਸੋ ਵੀ ਮੇਰੀ ਸੁਣਵਾਈ ਹੋਣੀ ਚਾਹੀਦੀ। ਜੇ ਨਾ ਹੋਈ ਤੇ ਮੈਂ ਦਵਾਈ ਖਾ ਕੇ ਮਰ ਜਾਣਾ। ਤੇ ਮੈਂ ਆਪਣੇ ਭੈਣਾਂ ਭਰਾ, ਮੇਰੇ ਭਣਵਈਏ, ਮੇਰੀਆਂ ਭੈਣਾਂ, ਮੇਰਾ ਮਾਂ ਪਿਓ, ਮੇਰਾ ਭਰਾ ਭਰਜਾਈ, ਇਹ ਜ਼ਿੰਮੇਵਾਰ ਨੇ ਸਾਡੀ ਮੌਤ ਦੇ ਦੋ ਮਾਵਾਂ ਧੀਆਂ ਦੀ। ਤੇ ਹੁਣ ਤੁਸੀਂ ਆਪ ਦੱਸੋ ਵੀ ਹੁਣ ਮੈਂ ਕੁੜੀ ਲੈ ਕੇ ਜਵਾਨ ਕਿੱਥੇ ਜਾਵਾਂ? ਆਹ ਵੇਖ ਲਓ ਮੀਂਹ ਪੈਣ ਡਿਆ ਜੇ, ਜੇ ਨਹੀਂ ਯਕੀਨ ਤਾਂ ਆਪ ਖੁਦ ਆਣ ਕੇ ਮੌਕਾ ਵੇਖੋ। ਕੋਈ ਵੀ, ਕੋਈ ਇੰਸਪੈਕਟਰ ਏ, ਕੋਈ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਵੀ ਹੈਗਾ, ਇੱਧਰ ਵੇਖੋ ਆਣ ਕੇ, ਬਾਹਰ ਮੇਰਾ ਸਮਾਨ ਭਿੱਜਣ ਡਿਆ। ਤੇ ਹੁਣ ਤੁਸੀਂ ਦੱਸੋ ਕਿ ਅਸੀਂ ਕਿੱਥੇ ਮਾਵਾਂ ਧੀਆਂ ਜਾਈਏ? ਕੁੜੀ ਜਵਾਨ ਲੈ ਕੇ ਕਿਤੇ ਹੈਗਾ ਕੋਈ ਜ਼ਮਾਨਾ ਜਾਣ ਦਾ ਕਿਤੇ ਵੀ ਮੈਂ ਚੱਲ ਜਾਵਾਂ? 13-14 ਸਾਲਾਂ ਦੀ ਕਮਾਈ ਮੇਰਾ ਮਾਂ ਪਿਓ ਮੇਰੇ ਕੋਲ ਖਾਂਦਾ ਰਿਹਾ, ਮੇਰੇ ਭੈਣਾਂ ਭਰਾ ਮੇਰੇ ਕੋਲ ਖਾਂਦੇ ਰਹੇ, ਤੇ ਹੁਣ ਆਣ ਕੇ ਤੇ ਹੁਣ ਆਂਹਦੇ ਨੇ ਇੱਥੇ ਰਹਿ ਨਾ ਚੰਗੀ ਨਹੀਂ ਲੱਗਦੀ। ਤੇ ਅਸੀਂ ਆਪੇ ਜਾਂਦੀਆਂ ਵਾਂ, ਵੇਖੋ ਤਰਪਾਲ ਉੱਤੇ ਪਾਈ ਏ।
ਗਰੀਬ ਬੰਦਾ ਯਾਰ, ਕੁੜੀਆਂ ਬਾਹਰ ਕੱਢ ਦਿੰਦਾ ਬੰਦਾ, ਆਪਣੀਆਂ ਧੀਆਂ ਭੈਣਾਂ ਨਹੀਂ ਸਾਂਭੀਆਂ ਜਾਂਦੀਆਂ ਆਪਣੇ।
ਧੀਆਂ ਭੈਣਾਂ ਜਾਂ ਕਿੱਦਾਂ, ਮੈਂ ਜਦੋਂ ਕਹਿੰਦਾ ਰਿਹਾ ਵਾਂ ਜਾਂ ਕਿੱਦਾਂ, ਬਾਬਾ ਜੀ ਤੁਸੀਂ ਅੱਜ ਆ ਗਏ ਜੇ ਕਿਸੇ ਦੇ ਮਤਲਬ ਕਿ ਕਹਿਣ ਕਹਾਏ ਤੇ, ਕੀ ਗੱਲ ਸਾਡੀ ਨਹੀਂ ਕੋਈ ਸੁਣ ਸਕਦਾ?
ਮੇਰੀ ਗੱਲ ਸੁਣ, ਕਿਸੇ ਦੇ ਕਹਿਣ ਕਹਾਏ ਤੇ ਨਹੀਂ ਆਇਆ, ਮੈਨੂੰ ਵੀਡੀਓ ਪਹੁੰਚੀ ਆ, ਠੀਕ ਆ?
ਬਾਪਾ ਆਪਣੀਆਂ ਨੇ ਫਿਰ ਕਿਹੜੀ ਗੱਲ, ਅੱਗੇ ਕਈ ਸਾਲ ਹੋ ਗਏ ਨੇ, ਕਈਆਂ ਨੇ ਨਹੀਂ ਪਾਈਆਂ।
ਨਹੀਂ ਰੱਖਣੀ ਨਹੀਂ ਰੱਖਣੀ ਕੁੜੀ ਤੂੰ ਆਏ?
ਤੁਹਾਨੂੰ ਪਾ ਦਿੱਤੀਆਂ ਨੇ। ਬਾਬਾ ਜੀ, ਮੈਂ ਥਾਂ ਲਿਆ ਮੁੱਲ ਦੋ ਭਰਾਵਾਂ ਨੇ।
ਅਸੀਂ ਨਹੀਂ ਰੱਖਣ ਜੋਗੇ, ਅਸੀਂ ਆਪਣਾ
ਆਹ ਵੇਖੋ ਬਾਬਾ ਜੀ, ਅਸੀਂ ਗਰੀਬ ਬੰਦੇ ਆ।
ਗਰੀਬ ਬੰਦੇ ਯਾਰ, ਉਹ
ਬੰਦੇ ਅਸੀਂ ਨਹੀਂ ਰੱਖਣਾ।
ਮਤਲਬ ਕਿ ਕਈ ਸਾਲ ਹੋ ਗਏ ਜਦੋਂ ਦਾ ਉਹਦਾ ਭਰਾ ਮਰ ਗਿਆ ਨੇ, ਵੱਖਰੀ ਕਮਾਈ ਰੱਖੀ ਕਿ ਨਹੀਂ?
ਬਾਈ, ਮੇਰੀ ਗੱਲ ਸੁਣ। ਹਾਂਜੀ। ਮੇਰੀ ਗੱਲ ਸੁਣ, ਭਰਾ ਮਰ ਗਿਆ, ਭਾਵੇਂ ਜਿਹੜਾ ਮਰਜ਼ੀ ਮਰ ਗਿਆ, ਠੀਕ ਆ? ਉਹ ਜਿਹੜੀ ਕੁੜੀ ਤੇ ਉਹ ਤੁਹਾਨੂੰ ਰੱਖਣੀ ਪੈਣੀ ਹੈ ਤੁਹਾਨੂੰ। ਉਹਨਾਂ ਕੋਲ ਨਾ ਘਰ ਟਿਕਾਣਾ ਹੈਗਾ ਕੋਈ। ਸਮਾਨ ਜੇ ਤੁਸੀਂ ਕਹਿੰਦੇ ਆ ਜਿਆਦਾ, ਮੈਂ ਸਮਾਨ ਕਿਤੇ ਦਾ ਰਖਾ ਦਿੰਦਾ, ਕੁੜੀ ਤੁਹਾਡੇ ਕੋਲ ਇੱਥੇ ਰਹੂਗੀ ਦੋਵੇਂ। ਜਦੋਂ ਉਹਦਾ ਘਰ ਬਾਰ ਪੈ ਜਾਊਗਾ ਤੇ ਉਹ ਤੁਹਾਡੇ ਕੋਲ ਮੰਗਦੀ ਨਹੀਂ ਹੈ ਕੁਛ, ਜਾਂ ਤੁਸੀਂ ਕਹਿੰਦੇ ਵੀ ਸਾਨੂੰ ਜਗ੍ਹਾ ਦੇਣੀ ਪਊਗੀ, ਉਹ ਚੀਜ਼ ਨਹੀਂ ਤੁਹਾਡੇ ਕੋਲ ਮੰਗਦੀ। ਠੀਕ ਆ, ਆਪਣਾ ਖਾਓ।
ਜਿੱਥੇ ਇਹਨਾਂ ਨੇ ਥਾਂ ਮੁੱਲ ਲਿਆ, ਇਹਨਾਂ ਨੇ ਮਤਲਬ ਕਿ ਪੈਸੇ ਬਾਬਾ ਜੀ ਖਰਚੇ ਨੇ, ਉੱਥੇ ਜਾ ਕੇ ਥਾਂ ਰੱਖ ਲੈਣ।
ਮੇਰੀ ਗੱਲ ਸੁਣ ਯਾਰ, ਉਹ ਗੱਲ ਸੁਣ ਲੈ ਭਾਊ, ਗੱਲ ਸੁਣ, ਤੇਰੀ ਪੈਲੀ ਆ ਨਾ, ਤੇਰੀ ਪੈਲੀ ਨਾ, ਇਹ ਰਹਿਣ ਦੇ ਆ, ਇਹ ਰਹਿਣ ਦੇ ਆ ਨਾ, ਇਹਦੀ ਕੁੜੀ ਆ ਇਹ, ਜਾਂ ਤੇ ਇਹਨਾਂ ਨੂੰ ਵੀ ਕੱਢ ਇੱਥੋਂ, ਜਿੱਥੇ ਮਰਜ਼ੀ ਰਹਿਣ। ਤੇ ਫਿਰ ਚੱਕੋ ਸਮਾਨ ਵੀ ਜਿੱਥੇ ਉਹ ਰਹਿੰਦੀ ਉਹ ਰਵੇ।
ਉਹਨੂੰ ਪੁੱਛੋ, ਇੱਜ਼ਤ ਰੱਖੀ ਏ ਜਦੋਂ ਇੱਥੇ ਸਾਡੇ ਸਿਰ
ਬਾਬਾ ਜੀ, ਮੇਰੀ ਗੱਲ ਸੁਣੋ।
ਪੁੱਛੋ ਵੀਰ ਜੀ, ਪੁੱਛੋ ਉਹਨੂੰ।
ਮੈਂ ਤੁਹਾਨੂੰ ਮੇਰੀ ਗੱਲ ਸੁਣੋ ਬਾਈ।
ਸਿਰ ਤੇ ਪਾ ਕੇ ਨਿਕਲੀ। ਹੱਥ ਨਹੀਂ ਜੋੜੇ।
ਗੱਲ ਸੁਣੋ ਭਾਊ ਜੀ।
ਜਥੇਦਾਰ ਬੰਦਾ।
ਗੱਲ ਤੇ ਸੁਣ ਲੈ ਬਾਈ।
ਸਮਾਂ ਖਾਂਦਾ ਸੀ। ਜਾ ਕੇ ਉਹਨੂੰ ਪੁੱਛ ਕੀ ਪਾਇਆ ਨੂੰ ਪਹੁੰਚਿਆ।
ਤੇ ਯਾਰ ਗੱਲ ਨਹੀਂ ਸੁਣਦਾ ਤੂੰ ਤੇ ਹੋਰ ਹੀ ਅੱਗੇ ਗੱਲਾਂ ਕਰੀ ਜਾਂਦਾ। ਮੇਰੀ ਗੱਲ ਸੁਣ, ਜਿਹੜੀ ਉਹਦੇ ਕੋਲ ਗਲਤੀ ਹੋ ਗਈ ਆ, ਮੈਂ ਤੈਨੂੰ ਕਹਿੰਦਾ ਵੀ ਮੈਂ ਉਹਨੂੰ ਕਹਿ ਕੇ ਜਾਊਂਗਾ ਵੀ ਜੇ ਉਹ ਗਲਤੀ ਦੁਬਾਰਾ ਹੋਈ ਤੇ ਤੂੰ ਆਪਣਾ ਸੋਚ ਲਈਂ, ਠੀਕ ਆ ਮੇਰਾ ਭਰਾ? ਇੰਨੀ ਕੁ ਮੇਰੀ ਬੇਨਤੀ ਕਬੂਲ ਕਰੋ। ਬਾਅਦ ਚੋਂ ਉਹਦੀ ਵੀ ਯਾਰ ਵੇਖੋ ਯਾਰ, ਆਪਣੇ ਘਰੇ ਵੀ ਧੀਆਂ ਭੈਣਾਂ ਵਾ, ਉਹ ਵੀ ਬੱਚੀ ਆ ਛੋਟੀ ਹੈ ਨਾ, ਜਵਾਨ ਧੀ ਹੋਈ ਆ ਉਹਦੀ ਵੀ, ਏਦਾਂ ਚੰਗਾ ਨਹੀਂ ਲੱਗਦਾ ਮੇਰਾ ਭਰਾ। ਤੇ ਬੇਨਤੀ ਆ ਸਰ, ਬੇਨਤੀ ਕਬੂਲ ਕਰਿਓ ਮੇਰੀ। 4 ਘੰਟੇ ਹੋ ਗਏ, ਹਿਸਾਬ ਲਾ ਲਓ ਵੀ ਮੈਂ ਸਵੇਰ ਦਾ ਤੁਰਿਆ ਮੀਂਹ ਦੇ ਵਿੱਚ, ਮੈਨੂੰ ਇਹ ਹੀ ਯਾਰ ਵੀ ਕੁੜੀ ਬਾਹਰ ਰਹੂ, ਠੀਕ ਆ। ਤੇ ਅਸੀਂ ਏਦਾਂ ਗਿੱਲੇ ਹੋ ਕੇ ਆਏ ਆ, ਕਿਉਂਕਿ ਸਾਡੇ ਜਿਹੜੇ ਸਿੰਘ ਆ ਆਪਣੇ ਆਪਣੇ ਜਗ੍ਹਾ ਤੇ ਲੱਗੇ ਹੁੰਦੇ, ਕਿਸੇ ਨੂੰ ਨਹੀਂ ਕਿਹਾ, ਆਪ ਹੀ ਆਇਆ ਮੈਂ ਇਕੱਲਾ, ਕਿਉਂਕਿ ਮੈਨੂੰ ਪਤਾ ਸੀ ਚਲੋ ਬੀਬੀ ਵੀ ਬਜ਼ੁਰਗ ਆ, ਉਹਨਾਂ ਨੂੰ ਜਾ ਕੇ ਪਿਆਰ ਨਾਲ ਸਾਡੀਆਂ ਮਾਵਾਂ ਸਮਾਣਾ ਸਮਝਾ ਦਾਂਗੇ। ਤੇ ਜਿਹੜੀ ਗਲਤੀ ਅੱਗੋਂ ਤੋਂ ਉਹ ਜੇ ਕਰੂਗੀ ਗਲਤੀ ਆ, ਇੰਨੇ ਬੰਦੇ ਸੁਣਦੇ ਆ।
ਬਾਬਾ ਜੀ, ਸੇਵਾ ਕਰੋ।
ਤੇ ਆਹ ਛੋਟੀ ਕੁੜੀ ਕਰਕੇ ਬਾਈ ਰਾਤ ਅਸੀਂ ਕੀ ਕਹਿੰਦੇ ਮੀਂਹ ਦੇ ਵਿੱਚ ਹੀ ਨਿਕਲੇ, ਅਸੀਂ ਕਿਹਾ ਰਾਤ ਯਾਰ ਕੁੜੀ ਬਾਹਰ ਨਾ ਰਵੇ। ਤੇ ਹੁਣ ਇਹਨਾਂ ਦਾ ਜਿਹੜਾ ਮਸਲਾ ਹੱਲ ਕਰਾ ਦਿੱਤਾ ਗਿਆ ਵਾ, ਤੇ ਜਿਹੜਾ ਇਹਨਾਂ ਦਾ ਸਮਾਨ ਚੁੱਕ ਕੇ ਬੀਬੀ ਹੁਣੀ ਕਹਿੰਦੇ ਅਸੀਂ ਰਖਾ ਦਾਂਗੇ, ਤੇ ਆਹ ਕੁੜੀ ਨੂੰ ਵੀ ਰੱਖੂਗੇ ਇੱਥੇ ਤੇ ਇਹਨਾਂ ਨੂੰ ਵੀ ਰੱਖੂਗੇ। ਠੀਕ ਹੈ ਜੀ, ਹੋ ਗਿਆ ਨਾ ਮਸਲਾ ਹੱਲ?
ਜਦੋਂ ਮਰਜ਼ੀ ਆਪਣਾ ਘਰ ਬਾਬਾ ਜੀ ਕਰ ਸਕਦੀ ਏ, ਇਹਨੂੰ ਨਹੀਂ ਤੇ ਕੁੜੀ ਆਪਾਂ ਰੱਖ ਲਾਂਗੇ।
ਤੇ ਇਹ ਭੈਣ ਹੁਣੀ ਕਹਿੰਦੇ ਆ ਵੀ ਜੇ ਇਹਨੇ ਕੱਲ ਨੂੰ ਵਿਆਹ ਵੀ ਕਰਵਾਉਣਾ ਹੋਇਆ ਤੇ ਸਾਨੂੰ ਦੱਸ ਦੇ, ਅਸੀਂ ਕਰਵਾ ਕੇ ਦੇਵਾਂਗੇ। ਜਿਹੜੀ ਇਹ ਭੈਣ ਆ ਸਾਡੀ, ਇਹ ਕਹਿੰਦੇ ਵੀ ਇਹਦਾ ਵਿਆਹ ਅਸੀਂ ਕਰਾਂਗੇ, ਇਹ ਸਾਨੂੰ ਦੇ ਜੇ, ਕੋਈ ਗੱਲ ਨਹੀਂ।
ਸਾਨੂੰ ਦੇ ਦੇ, ਮੈਂ ਐਡੀ ਪਾ ਲਈ ਐਡੀ।
ਠੀਕ ਹੈ ਨਾ? ਠੀਕ ਹੈ ਨਾ, ਕਿਉਂਕਿ ਜ਼ਿੰਦਗੀ ਬੜੀ ਲੰਮੀ ਆ। ਜੇ ਇਹ ਭੈਣ ਚਾਹੁੰਦੀ ਆ ਵੀ ਮੈਂ ਕਿਤੇ ਅੱਗੇ ਵਿਆਹ ਕਰਵਾ ਲਾਂ, ਤੇ ਫਿਰ ਇਹ ਆਪਣੀ ਮਰਜ਼ੀ ਨਾਲ ਫੈਸਲਾ ਲੈ ਕੇ ਮਾਤਾ ਹੁਣਾਂ ਨੂੰ ਦੱਸ ਦੇ, ਤੇ ਅਸੀਂ ਜਿੱਦਾਂ ਕਹਿਣਗੇ ਉਦਾਂ ਨਾਲ ਕਰਾਂਗੇ। ਠੀਕ ਹੈ ਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।